All to news channel ਦੇ ਵਿੱਚ ਤੁਹਾਡਾ ਸਵਾਗਤ। ਮਸਤਾਨੇ ਫਿਲਮ ਦੇ ਸਾਰੇ ਸ਼ੋਅ ਹਾਊਸਫੁੱਲ ਜਾ ਰਹੇ ਨੇ। ਉੱਥੇ ਹੀ ਇਸ ਫਿਲਮ ਦੇ ਵਿੱਚ ਕਰਮਜੀਤ ਸਿੰਘ ਦੇ ਬੇਟੇ ਦਾ ਕਿਰਦਾਰ ਨਿਭਾਉਣ ਵਾਲੇ ਮਾਸਟਰ ਗੁੱਲੂ ਵੀ ਬਟਾਲੇ ਪਹੁੰਚੇ ਤੇ ਪੱਤਰਕਾਰਾਂ ਨਾਲ ਗੱਲਬਾਤ ਕੀਤੀ। ਇਹ ਰਿਪੋਰਟ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਜੇ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਕਰ ਲਓ, ਨਾਲ ਹੀ ਬੈਲ ਆਈਕਨ ਵੀ ਦਬਾ ਲਓ। ਸਿੱਖ ਕੌਮ ਦੇ ਇਤਿਹਾਸ ਦਾ ਇੱਕ ਅਹਿਮ ਪੰਨਾ ਦਰਸਾਉਂਦੀ ਫਿਲਮ ਮਸਤਾਨੇ ਦੇ ਅੱਜ ਪਹਿਲੇ ਦਿਨ ਲੋਕਾਂ ਦਾ ਵੱਡਾ ਝੁਕਾਅ ਦੇਖਣ ਨੂੰ ਮਿਲਿਆ, ਜਿੱਥੇ ਬਟਾਲਾ ਸਿਨੇਮਾ ਹਾਲ ਦੇ ਵਿੱਚ ਸਾਰੇ ਸ਼ੋਅ ਇੱਕ ਦਿਨ ਪਹਿਲਾਂ ਹੀ ਹਾਊਸਫੁੱਲ ਰਹੇ, ਉੱਥੇ ਹੀ ਇਸ ਫਿਲਮ ਦੇ ਵਿੱਚ ਇੱਕ ਬੱਚੇ ਦਾ ਰੋਲ ਅਦਾ ਕਰਨ ਵਾਲਾ ਸੋਸ਼ਲ ਮੀਡੀਆ ਸਟਾਰ ਗੋਲੂ ਵੀ ਪਹੁੰਚਿਆ ਤੇ ਉਸਨੇ ਪੱਤਰਕਾਰਾਂ ਨਾਲ ਗੱਲਬਾਤ ਕੀਤੀ। ਉਸਨੇ ਆਪਣੇ ਕਿਰਦਾਰ ਬਾਰੇ ਦੱਸਿਆ ਤੇ ਫਿਲਮ ਬਾਰੇ ਦੱਸਦੇ ਹੋਏ ਉਸਨੇ ਲੋਕਾਂ ਨੂੰ ਅਪੀਲ ਕੀਤੀ ਕਿ ਹਰ ਕੋਈ ਇਸ ਫਿਲਮ ਨੂੰ ਜ਼ਰੂਰ ਦੇਖੇ, ਕਿਉਂਕਿ ਇਹ ਇਤਿਹਾਸਿਕ ਫਿਲਮ ਹੈ ਤੇ ਸਾਡੇ ਵਿਰਸੇ ਦੇ ਨਾਲ ਜੁੜੀ ਹੋਈ ਹੈ। ਉਧਰ ਸਿਨੇਮਾ ਹਾਲ ਦੇ ਮੈਨੇਜਰ ਨੇ ਦੱਸਿਆ ਕਿ ਉਹਨਾਂ ਵੱਲੋਂ ਇੱਕ ਦਿਨ ਪਹਿਲਾਂ ਹੀ ਆਨਲਾਈਨ ਬੁਕਿੰਗ ਸ਼ੁਰੂ ਕੀਤੀ ਗਈ ਸੀ ਤੇ ਦੇਰ ਰਾਤ ਤੱਕ ਸਾਰੀਆਂ ਹੀ ਟਿਕਟਾਂ ਵਿਕ ਚੁੱਕੀਆਂ ਸਨ ਤੇ ਹੋਰ ਵੀ ਬਹੁਤ ਸਾਰੀ ਬੁਕਿੰਗ ਕਰਨ ਲਈ ਲੋਕੀ ਹਾਲੇ ਖੜੇ ਸੀ ਤੇ ਆਨਲਾਈਨ ਟਿਕਟਾਂ ਬੁੱਕ ਕਰਵਾ ਰਹੇ ਸੀ, ਪਰ ਮਜਬੂਰਨ ਸਾਨੂੰ ਇਹ ਬੁਕਿੰਗ ਰੋਕਣੀ ਪਈ ਕਿਉਂਕਿ ਸਾਰੀਆਂ ਸੀਟਾਂ ਪਹਿਲਾਂ ਹੀ ਫੁੱਲ ਹੋ ਚੁੱਕੀਆਂ ਸਨ। ਤੁਸੀਂ ਦੇਖ ਰਹੇ ਹੋ ਕਰਮਜੀਤ ਜੰਬਾ ਦੇ ਨਾਲ ਬਿਕਰਮਜੀਤ ਸਿੰਘ ਦੀ ਇੱਕ ਵਿਸ਼ੇਸ਼ ਰਿਪੋਰਟ।
ਉਹ ਸਰ, ਇਹਦੇ ਵਿੱਚ ਮੈਂ ਕਰਮਜੀਤ ਭਾਜੀ ਦਾ ਬੇਟਾ ਬਣਿਆ ਹੁੰਦਾ ਵਾ। ਉਹਨਾਂ ਦਾ ਨਾਮ ਹੁੰਦਾ ਵਾ ਬਸ਼ੀਰਾ। ਮੈਂ ਉਹਨਾਂ ਦਾ ਅਹ, ਬੇਟੇ ਦਾ ਕਿਰਦਾਰ ਕੀਤਾ ਵਾ। ਮੇਰਾ ਨਾਮ ਹੁੰਦਾ ਹੈ ਮੀਤਾ।
ਕਿਹੜੇ ਕਿਹੜੇ ਐਕਟਰਾਂ ਨਾਲ ਕੰਮ ਕੀਤਾ ਤੁਸੀਂ ਇਹਦੇ ਵਿੱਚ?
ਮੈਂ ਬਹੁਤ ਹੀ ਐਕਟਰਾਂ ਨਾਲ ਕੰਮ ਕੀਤਾ ਵਾ। ਕਈ ਕਈ ਵਾਰੀ ਤੇ ਡਰ ਵੀ ਲੱਗਦਾ ਹੈ ਕਿ ਕਿਤੇ ਗਲਤ ਨਾ ਹੋ ਜੇ। ਇੱਕ ਗਲਤੀ ਕਰਕੇ ਫਿਰ ਤੁਹਾਨੂੰ ਪਤਾ ਮੁਸ਼ਕਿਲ ਆਉਂਦੀ ਆ, ਤੇ ਬਹੁਤ ਹੀ ਵਧੀਆ ਲੱਗਦਾ ਹੈ ਜਦੋਂ ਵੱਡੇ ਵੱਡੇ ਐਕਟਰਾਂ ਦੇ ਨਾਲ ਕੰਮ ਕਰੀਦਾ ਆ। ਡਰ ਵੀ ਲੱਗਦਾ ਆ ਤੇ ਖੁਸ਼ੀ ਵੀ ਹੁੰਦੀ ਆ। ਹਾਂਜੀ, ਇਸ ਫਿਲਮ ਦੇ ਵਿੱਚ ਅਹ, ਪਹਿਲਾਂ ਮੈਂ ਹੁੰਦਾ ਵਾਂ ਮੁਸਲਿਮ ਹੁੰਦਾ ਵਾਂ, ਬਾਅਦ ਵਿੱਚ ਸਿੱਖ ਬਣਨਾ ਆ।
ਤੇ ਇਹਦੇ ਵਿੱਚ ਤੁਸੀਂ ਕੰਮ ਕੀਤਾ ਹੈ, ਕਿਹੜੇ ਕਿਹੜੇ ਐਕਟਰ ਸੀ ਤੁਹਾਡੇ ਨਾਲ ਇਸ ਟਾਈਮ?
ਇਹਦੇ ਵਿੱਚ ਤਰਸੇਮ ਜੱਸੜ ਭਾਜੀ, ਗੁਰਪ੍ਰੀਤ ਘੁੱਗੀ ਬਾੜੀ ਅਹ ਭਾਜੀ, ਅਹ ਬਲਿੰਦਰ ਬੰਨੀ ਭਾਜੀ, ਹਨੀ ਮੱਟੂ ਭਾਜੀ ਤੇ ਕਰਮਜੀਤ ਭਾਜੀ। ਇਸ ਮੂਵੀ ਦੇ ਵਿੱਚ ਸਾਨੂੰ ਸਿੱਖਣ ਨੂੰ ਵੀ ਮਿਲੂਗਾ ਅੱਜ ਦੀ ਜਨਰੇਸ਼ਨ ਬਾਰੇ ਵੀ ਇਹਦੇ ਵਿੱਚ ਦੱਸਿਆ ਵਾ ਤੇ ਅਹ, ਪਿਛਲੀ ਜਨਰੇਸ਼ਨ ਬਾਰੇ ਵੀ ਦੱਸਿਆ ਵਾ, ਜੋ ਜੋ ਸਾਡੇ ਨਾਲ ਪਿਛਲੀ ਹੱਡੀ ਬੀਤੀ ਆ। ਹਾਂਜੀ, ਇਹਦੇ ਵਿੱਚ ਜੀ ਮੈਂ ਪਹਿਲਾਂ ਮੁਸਲਿਮ ਹੁੰਦਾ ਆ ਤੇ ਬਾਅਦ ਵਿੱਚ ਸਿੱਖ ਬਣਦਾ ਵਾ, ਕਰਮਜੀਤ ਭਾਜੀ ਦਾ ਬੇਟਾ ਹੁੰਦਾ ਇਹਦੇ ਵਿੱਚ। ਹਾਂਜੀ।
ਡਾਇਲੌਗ ਕੋਈ ਡਾਇਲੌਗ? ਡਾਇਲੌਗ ਸੁਣਾਓ।
ਡਾਇਲੋਗ ਇਹਦੇ ਵਿੱਚ ਨਾ ਅਹ, ਜਿਹੜੇ ਕਰਮਜੀਤ ਭਾਜੀ ਹੁੰਦੇ ਆ ਨਾ, ਉਹਨਾਂ ਦਾ ਮੈਂ ਮੁੰਡਾ ਹੁੰਦਾ ਵਾ ਜਿੱਦਾਂ, ਤੇ ਉਸ ਤੋਂ ਬਾਅਦ ਚ ਉਹ ਨਾ ਇੱਕ ਕੁੜੀ ਨੂੰ ਕਹਿੰਦੇ ਆ, ਆਹ ਦੇਖ ਸੁਰਮਾ, ਇਹ ਤੂੰ ਲੈ ਲਿਆਈ। ਤੇ ਬਾਅਦ ਚ ਮੈਂ ਕਹਿੰਦਾ, ਅੰਮੀ ਅੱਬਾ ਮਿਲ ਗਿਆ, ਅੱਬਾ ਮਿਲ ਗਿਆ। ਅੰਮੀ ਬਾਅਦ ਚ ਅੰਦਰ ਹੁੰਦੇ ਆ, ਕਹਿੰਦੀ ਇਹ ਅੰਮੀ ਕਹਿੰਦੇ, ਇਹ ਸੱਤਾਂ ਚੁੱਲ੍ਹਿਆਂ ਦੀ ਸਵਾਹ ਹੀ ਅੰਤਰੀਏ, ਇਹਨੂੰ ਤੇ ਮੈਂ ਘਰ ਜਾ ਕੇ ਦੱਸਦੀ ਆ। ਬਾਅਦ ਚ ਉਹਨੂੰ ਕੁੱਟਦੇ ਆ ਘਰ ਜਾ ਕੇ ਅੰਮੀ ਆਪ- ਆਪਾਂ ਨੂੰ ਅੰਮੀ ਆ ਗਈ ਜੀ। ਅਹ ਪਹਿਲਾਂ ਤੇ ਆਪਾਂ ਬਹੁਤ ਹੀ ਮਾੜੇ ਸਮੇਂ ਵੇਖਿਆ। ਅਹ ਪਹਿਲਾਂ ਸਾਡੇ ਕੋਲ ਇੱਕ ਕਮਰਾ ਹੁੰਦਾ ਸੀਗਾ, ਅਹ ਮੰਮਾ ਦੱਸਦੇ ਸੀ ਵੀ ਇੱਕ ਕਮਰਾ ਹੁੰਦਾ ਸੀਗਾ, ਉਹ ਵੀ ਉਹਦੇ ਵਿੱਚ ਹੀ ਆਪਾਂ ਰੋਟੀ ਪਾਣੀ ਖਾਈਦਾ ਸੀਗਾ ਤੇ ਉਹਦੇ ਵਿੱਚ ਹੀ ਆਪਾਂ ਅਹ ਸੋਈਦਾ ਸੀਗਾ। ਤੇ ਹੁਣ ਥੋੜੀ ਥੋੜੀ ਮਿਹਨਤ ਕਰਕੇ ਆਪਾਂ ਇੱਕ ਘਰ ਤਿਆਰ ਕੀਤਾ ਆ। ਹਾਂਜੀ।
ਛੋਟੀ ਉਮਰ 'ਚ ਤੁਸੀਂ ਘਰਦਿਆਂ ਨੂੰ ਘਰ ਮਕਾਨ ਬਣਾ ਕੇ ਦਿੱਤਾ।
ਹਾਂਜੀ, ਕਈ ਵਾਰੀ ਤੇ ਮੰਮੀ ਪਾਪਾ ਰੋਣ ਵੀ ਲੱਗ ਜਾਂਦੇ ਆ ਵੀ ਜਿਹੜੇ ਜਿਹੜੇ ਦਿਨ ਆਪਾਂ ਦੇਖੇ ਨੀ, ਅੱਜ ਸਾਡਾ ਪੁੱਤ ਸਾਨੂੰ ਉਹ ਉਹ ਦਿਨ ਦਿਖਾਉਣ ਡਿਆ ਆ।
ਮੇਰਾ ਨਾਮ ਸੁਖਵਿੰਦਰ ਸਿੰਘ ਆ। ਸਰ, ਐਕਚੁਅਲੀ ਬਹੁਤ ਵਧੀਆ ਰਿਸਪੌਂਸ ਮਿਲ ਰਿਹਾ। ਸਵੇਰ ਤੋਂ ਹੀ ਸਾਡੇ ਆਡੀਅੰਸ ਹਾਊਸਫੁੱਲ ਜਾ ਰਿਹਾ ਹੈ ਤੇ ਬਹੁਤ ਹੀ ਵਧੀਆ ਮੂਵੀ ਹੈ, ਫੈਮਿਲੀ ਮੂਵੀ ਹੈਗੀ ਹੈ, ਇਹ ਦੇਖਣ ਯੋਗ ਹੈਗੀ ਆ। ਹਾਂਜੀ, ਉਹੀ ਕਹਿ ਰਹੇ ਅਸੀਂ ਅਹ, ਇੱਕ ਇੱਕ ਦਿਨ ਪਹਿਲਾਂ ਅਸੀਂ ਉਹ ਅਹ, ਉਹ ਬੁਕਿੰਗ ਆਨਲਾਈਨ ਕੀਤੀ ਸੀ ਤਾਂ ਉਹ ਹਾਊਸਫੁੱਲ ਹੋ ਚੁੱਕੀ ਹੈ। ਰਾਤ ਦੇ ਸ਼ੋਅ ਤੱਕ ਹਾਊਸਫੁੱਲ ਹੈ ਤੇ ਅਜੇ ਹੋਰ ਅਸੀਂ ਕਸਟਮਰ ਵਾਪਸ ਭੇਜਦੇ ਪਏ ਹੈਗਾ, ਹਾਊਸਫੁੱਲ ਹੈਗਾ ਹੈ।
ਸਰ, ਇਹ ਫਿਲਮ ਦੀ ਕਿੰਨੀ ਕਦੋਂ ਤੱਕ ਬੁਕਿੰਗ ਹੋ ਚੁੱਕੀ ਹੈ?
ਸ਼ਾਮ ਤੱਕ ਨਾਈਟ ਦੇ ਆਪਣਾ ਨਾਈਟ ਸ਼ੋਅ ਹਾਊਸਫੁੱਲ ਜਾ ਰਿਹਾ।